ਲਓ ਜੀ ਸੱਜਣੋ, ਟਰੈਕਟਰ ਕਰੋ ਚੈੱਕ, Farmtrac ਪੰਤਾਲੀ ਦੋ ਹਜ਼ਾਰ ਸੱਤ ਮਾਡਲ ਜੀ। ਟਾਇਰ ਚਾਰੇ ਜਮਾਂ ਹੀ ਨਵੇਂ ਲੱਗੇ ਹੋਏ ਆ, ਮਗਰਲੇ ਐਮ ਆਰ ਐਫ ਦੇ ਆ, ਮੁਰਲੇ ਗੁਡੀਅਰ ਦੇ ਆ। ਗੁਡੀਅਰ ਦੇ ਮੁਰਲੇ ਰੇਡੀਅਲ ਪਏ ਹੋਏ ਆ। ਠੀਕ ਹੈ ਜੀ, ਮੋਹਾਲੀ ਦਾ ਨੰਬਰ ਹੈ। ਘੋੜਾ ਬੈਂਪਰ ਲੱਗਿਆ ਹੋਇਆ ਮੂਹਰੇ ਟਰੈਕਟਰ ਤੇ। ਤੇ ਟਰੈਕਟਰ ਦੀ ਖਾਣੀ ਬਾਣੀ ਪੂਰੀ ਹੈ, ਰੰਗ ਬੂਟੀ ਦਾ ਸਾਰਾ ਐਨ ਓਰੀਜਨਲ ਹੈ, ਰਿਮਾਂ ਤੋਂ, ਬਾਡੀ ਤੋਂ, ਸ਼ੋਅ ਤੋਂ ਸਾਰਾ ਓਰੀਜਨਲ ਹੈ। ਤੇ ਮਗਰਾੜਾ ਤੇ ਬਾਈ ਟੇਪ ਹੋਈ ਹੋਈ ਕਾਲੀ, ਇਹ ਬਾਈ ਸ਼ੌਂਕ ਨਾਲੇ ਕਰਾਈ ਵੀ ਅਗਲੇ ਨੇ, ਉੱਦਾਂ ਨਹੀਂ ਕੋਈ ਚੱਕਰ ਹੈਗਾ। ਤੇ ਯੂ ਪੈਪ ਲੱਗਿਆ ਹੋਇਆ, ਹੁੱਕ ਇਹਦੀ ਬੜੀ ਲੱਗੀ ਵੀ ਹੈ। ਆਹ ਦੇਖੋ, ਹੁੱਕ ਇਹਦੀ ਵੱਡੀ ਲੱਗੀ ਹੋਈ ਹੈ ਤੇ ਬੰਦ ਬ੍ਰੇਕਾਂ ਵਾਲਾ ਟਰੈਕਟਰ ਹੁੰਦਾ ਜੀ ਇਹ, ਪਤਾ ਹੀ ਹੋਣਾ ਸਭ ਨੂੰ। ਤੇ ਬਾਕੀ ਤੁਹਾਨੂੰ ਇੱਕ ਚੀਜ਼ ਦਿਖਾਉਣੀ ਇਹਦੀ, ਇੱਥੇ ਆਲੀ ਸਾਈਡ ਪੱਲੇ ਪਾ ਟੇਪ ਹੋਈ ਵੀ ਹੈ। ਇਹਦਾ ਤੁਹਾਨੂੰ ਪਤਾ ਆਲੇ ਮਾਡਲਾਂ ਵਿੱਚ ਨਾ ਰੰਗ ਉਤਰਨ ਲੱਗ ਜਾਂਦਾ, ਜਿੱਕਣਾ ਆਹ ਉਤਰਦਾ ਏ। ਇਹ ਲੋਹਾ ਹੀ ਉਸ ਟਾਈਮ ਇਹੋ ਜਿਹਾ ਲਾਇਆ ਤਾਂ ਇਹਨਾਂ ਪਰ ਰੰਗ ਖੜਦਾ ਨਹੀਂ ਤਾਂ, ਤਾਂ ਕਰਕੇ ਚੱਲ ਬਾਈ ਨੇ ਟੇਪ ਕਰਾਤੀ ਇੱਧਰ। ਪੇਂਟ ਕਰਾਉਂਦੇ ਤਾਂ ਵੀ ਤਾਂ ਠੀਕ ਲੱਗਣਾ, ਚੱਲ ਬਾਈ ਨੇ ਪੇਂਟ ਟੇਪ ਲਵਾ ਕੇ ਉੱਪਰ ਬੰਦੂਕ ਜੀ ਬਣਾਤੀ। ਠੀਕ ਹੈ, ਬਾਕੀ ਤਾਂ ਓਰੀਜਨਲ ਆ ਸਾਰਾ ਹੀ, ਬਾਡੀ ਬੁੱਡੀ ਦਾ ਪੰਪ ਪੰਪ ਪਰ ਰੰਗ ਉਨਾ ਹੀ ਖੜਾ ਏ। ਲਾਈਟਾਂ ਇਹਦੀਆਂ ਮੂਹਰਲੀਆਂ ਨਵੀਆਂ ਲੱਗੀ ਵੀਆਂ, ਨਵੇਂ ਮਾਡਲ ਵਾਲੀਆਂ ਸਾਰੀਆਂ ਹੀ, ਦੋਨੇ ਹੈਡ ਲਾਈਟਾਂ ਜਿਹੜੀਆਂ ਐਲ ਈ ਡੀ ਲਾਈਟਾਂ ਜਿਹੜੀਆਂ ਚੱਲਦੀਆਂ ਅੱਜ ਕੱਲ੍ਹ, ਉਹ ਲੱਗੀਆਂ ਹੋਈਆਂ, ਦੇਖ ਲਓ ਤੁਸੀਂ। ਠੀਕ ਹੈ ਜੀ, ਬਾਕੀ ਰੰਗ ਪੇਂਟ ਤਾਂ ਸਾਰਾ ਓਰੀਜਨਲ ਹੈ। ਮਗਰਲੀ ਲਾਈਟਾਂ ਵੀ ਚੇਂਜ ਕਰੀ ਵੀਆਂ, ਇਹ ਵੀ ਨਵੇਂ ਮਾਡਲ ਵਾਲੀ ਲੱਗੀ ਵੀਆਂ ਨੂੰ ਐਲ ਈ ਡੀ ਲਾਈਟਾਂ। ਤੇ ਪਾਇਦਾਨ ਬਾਈ ਨੇ ਫੁੱਟ ਰੈਸਟ ਵੀ ਚੇਂਜ ਕਰੇ ਹੋਏ ਆ। ਠੀਕ ਹੈ, ਤੇ ਬਾਕੀ ਰੰਗ ਰੁੰਗ ਦਾ ਸਾਰਾ ਵਧੀਆ ਹੈ। ਤੇ ਜਿਹੜੇ ਸੱਜਣ ਚ ਮਨ 'ਚ ਇੱਛਾ ਹੋਈ ਜਾਂ ਹਲ ਟਰੈਕਟਰ ਲੈਣੇ ਦੀ, ਠੀਕ ਹੈ, ਉਹ ਆਪਣੇ ਨਾਲ ਸੰਪਰਕ ਕਰ ਸਕਦਾ ਹੈ। ਤੇ ਇਹਦੇ ਵਿੱਚ ਆਪਣਾ ਰੇਟ ਰੂਟ ਦੱਸ ਦਿੰਦੇ ਤੁਹਾਨੂੰ। ਤੇ ਬਾਕੀ ਜਿਹਨੇ ਕਟਾਉਣਾ ਵਿੱਚ ਹੋਰ ਟਰੈਕਟਰ ਕੋਈ ਕਟਾਉਣਾ ਹੈ, ਉਹ ਵੀ ਕੱਟ ਲਾਂਗੇ। ਜੇ ਕਿਸੇ ਨੇ ਸਿੱਧਾ ਵੀ ਵੇਚਣਾ ਹੁੰਦਾ, ਉਹ ਵੀ ਆਪਾਂ ਨੂੰ ਦੱਸ ਸਕਦਾ ਹੈ, ਸਿੱਧਾ ਵੀ ਲੈ ਲਾਂਗੇ। ਬਾਕੀ ਤੁਹਾਨੂੰ ਰੇਟ ਦੀ ਗੱਲ ਕਰੀਏ, ਦੋ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ, ਬਾਕੀ ਮੌਕੇ ਤੇ ਘੱਟ ਵੱਧ ਹੋ ਜੂ। ਠੀਕ ਹੈ ਜੀ, ਬਾਕੀ ਤੁਸੀਂ ਟਰੈਕਟਰ ਦੀ ਵੀਡੀਓ ਵਿੱਚ ਦੇਖ ਲਿਆ ਹੋਣਾ ਕੰਡੀਸ਼ਨ ਵਗੈਰਾ ਕਿਹੋ ਜਿਹੀ ਆ, ਸਾਰਾ ਟਰੈਕਟਰ ਓਰੀਜਨਲ ਹੈ। ਠੀਕ ਹੈ, ਓਕੇ ਜੀ।